ਜਦੋਂ ਤੁਹਾਡਾ ਹੌਸਲਾ ਟੁੱਟ ਜਾਏ, ਤੁਹਾਡੀ ਹਿੰਮਤ ਜਵਾਬ ਦੇਣ ਲੱਗ ਜੇ, ਹੋ ਜਾਂਦਾ ਨਾ ਇਦਾਂ ਲਾਈਫ 'ਚ, ਆਪਣੇ ਪਰਾਏ ਸਭ ਸਾਥ ਛੱਡ ਜਾਣ, ਦੂਰ ਹੋ ਜਾਣ ਤੁਹਾਡੇ ਤੋਂ, ਜਦੋਂ ਮਨ ਨੂੰ ਲੱਗੇ ਹੋਰ ਕੋਈ ਸਹਾਰਾ ਨਹੀਂ, ਉਸ ਵੇਲੇ ਦੁਨੀਆ ਦਾ ਸਹਾਰਾ ਲੱਭਣ ਦੀ ਕੋਸ਼ਿਸ਼ ਨਾ ਕਰਿਓ, ਦੁਨੀਆ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਦਾ ਸਹਾਰਾ ਲੱਭਿਓ। ਆਖੋ ਸਤਨਾਮ ਸਾਰੇ ਦਰਵਾਜ਼ੇ, ਗੱਲ ਸੁਣਿਓ, ਸਾਰੇ ਦਰਵਾਜ਼ੇ ਬੰਦ ਹੋ ਸਕਦੇ, ਲੇਕਿਨ ਬਾਬਾ ਦੀਪ ਸਿੰਘ ਦਾ ਦਰਵਾਜ਼ਾ ਕਦੀ ਬੰਦ ਨਹੀਂ ਹੋ ਸਕਦਾ।
ਸ੍ਰੀ ਵਾਹਿਗੁਰੂ।
ਸਭ ਸਾਥ ਦੇਣਾ ਛੱਡ ਸਕਦੇ, ਲੇਕਿਨ ਬਾਬਾ ਦੀਪ ਸਿੰਘ ਕਦੀ ਤੁਹਾਡਾ ਸਾਥ ਨਹੀਂ ਛੱਡਣਗੇ। ਕਿਸੇ ਹੋਰ ਨੂੰ ਤਰਸ ਆਵੇ ਨਾ ਆਵੇ ਵੀ ਇਹਨੂੰ ਵਰਕ ਪਰਮਿਟ ਮਿਲਿਆ ਕਿ ਨਹੀਂ ਮਿਲਿਆ, ਇਹਦੀ ਐਲਐਮਆਈ ਆਈ ਕਿ ਨਹੀਂ, ਇਹਨੂੰ ਜੌਬ ਮਿਲੀ ਕਿ ਨਹੀਂ ਮਿਲੀ, ਕਿਸੇ ਹੋਰ ਨੂੰ ਤਰਸ ਆਵੇ ਨਾ ਆਵੇ, ਪਰ ਬਾਬਾ ਦੀਪ ਸਿੰਘ ਨੂੰ ਤੁਹਾਡੇ ਤੇ ਜ਼ਰੂਰ ਤਰਸ ਆਏਗਾ, ਜਿਹੜੇ ਚੁਪਹਿਰੇ ਸਾਹਿਬ 'ਚ ਬੈਠੇ। ਤੇ ਯਾਦ ਰੱਖਿਓ, ਕੋਈ ਤੁਹਾਡੀ ਦੇਖਭਾਲ ਕਰੇ ਨਾ ਕਰੇ, ਬਾਬਾ ਦੀਪ ਸਿੰਘ ਤੁਹਾਡੀ ਦੇਖਭਾਲ ਜ਼ਰੂਰ ਕਰਨਗੇ। ਬਸ ਚੁਪਹਿਰੇ ਸਾਹਿਬ 'ਚ ਆਉਣਾ ਨਾ ਛੱਡਿਓ, ਬਾਬਾ ਦੀਪ ਸਿੰਘ ਜੀ ਦੀ ਬਾਂਹ ਫੜ ਲਓ। ਜਿਨ੍ਹਾਂ ਨੇ ਬਾਬਾ ਦੀਪ ਸਿੰਘ ਜੀ ਦੀ ਬਾਂਹ ਫੜ ਲਈ, ਉਹਨਾਂ ਦੀ ਕਦੀ ਜ਼ਿੰਦਗੀ 'ਚ ਹਾਰ ਨਹੀਂ ਹੋਈ।